ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਵਧੀਆ ਹੋਵੋਗੇ। ਤੁਹਾਡਾ ਆਪਣੇ YouTube channel Mister Mrs Gandhara ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਚੱਲੇ ਸੀਗੇ ਤਾਜੋਕੇ, ਆਪਦੇ ਪੇਕੇ ਪਿੰਡ, ਕਿਉਂਕਿ ਕੱਲ ਨੂੰ ਭਤੀਜੇ ਦੀ ਪੰਜੀਰੀ ਆਉਣੀ ਆ, ਤਾਂ ਕਰਕੇ ਫਿਰ ਕੱਲ ਨੂੰ ਸੈਟਰਡੇ ਦੀ ਰਿਵਰਾਜ ਨੂੰ ਲਈ ਛੁੱਟੀ, ਤੇ ਅੱਜ ਸਾਰੇ ਰਿਸ਼ਤੇਦਾਰ ਆਏ ਹੋਏ ਸੀਗੇ ਤੇ ਆਪਾਂ ਸੋਚਿਆ ਆਪਾਂ ਵੀ ਚੱਲੀਏ। ਦਿਖਾਉਣੇ ਆ ਤੁਹਾਨੂੰ ਉੱਥੋਂ ਦਾ ਮਾਹੌਲ। ਜੁੜੇ ਰਹੋ ਬਲੌਗ ਦੇ ਵਿੱਚ, ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਸਹੁਰੇ ਜਾਣ ਦੀ ਕਿੰਨੀ ਕਾਹਲੀ ਹੋਈ ਪਈ ਆ ਮਨਿੰਦਰ ਨੂੰ। ਮੈਂ ਹਜੇ ਰੈਡੀ ਵੀ ਨਹੀਂ ਹੋਈਗੀ, ਪਹਿਲੇ ਹੀ ਗੱਡੀ ਕੱਢ ਲਈ। ਮਨਿੰਦਰ, ਇੰਨੀ ਕਾਹਲੀ ਹੋਈ ਪਈ ਆ ਤੈਨੂੰ?
ਹੋਰ ਖਾਣਾ ਪੀਣਾ ਹੀ ਚੱਲ ਕੇ।
ਕਿਉਂ, ਘਰੇ ਕੁਛ ਮਿਲਦਾ ਨਹੀਂ?
ਨਾ।
ਇਕੱਠੇ ਰਾਸ਼ਨ ਮਹੀਨੇ ਦਾ ਪੱਕ ਕਰਾ ਲਈ। ਆਏ ਮਿੱਟੀ ਕਿੰਨੀ, ਆਏ ਹਾਏ ਕਿੰਨੀ ਗੰਦੀ ਹੋਈ ਪਈ ਆ ਵਿੱਚੋਂ। ਹੁਣ ਧੋਣੀ ਹੋ ਤੁਸੀਂ ਗੱਡੀ? ਆ ਵਿਚਾਲੋਂ ਕਿਵੇਂ ਪਾਟ ਗਿਆ? ਤਾਂ ਨਵਾਂ ਲਿਆਂਦਾ ਸੀ ਮੈਟ ਜਾ ਹੈ।
ਪੁਰਾਣਾ ਹੋ ਗਿਆ, ਚੂਹਿਆਂ ਨੇ ਕੁੱਟਤਾ, ਚੂਹਿਆਂ ਨੇ ਕੁੱਤਰ ਦਿਆ। ਇਹ ਚੂਹੋਂ ਨੇ ਕੁੱਤਰ ਦਿਆ।
ਚੂਹੇ ਕਿੱਥੋਂ ਆ ਗਏ ਇੱਥੇ? ਬੁਰਾ ਹਾਲ ਹੀ ਕੀਤਾ ਪਿਆ। ਧਵਾਈ ਤਾਂ ਹੈਗੀ ਸੀ ਉਦੋਂ ਹਨਾ ਆਪਾਂ। ਆਪਾਂ ਸਮਾਨ ਰੱਖ ਲਿਆ ਹੈ,
सामान रखा जा रहा है, गाड़ी में सामान रखा जा रहा है।
ਚਾਰਜਰ ਰੱਖ ਲੈ।
ਚਾਦਰ ਵੀ ਰੱਖ ਦੇ। ਰੀਬੂ ਦੀ ਆਉਣ ਦੀ ਵੇਟ ਚੱਲ ਰਹੀ ਆ। ਕਿੰਨੇ ਦਿਨ ਦਾ ਸਮਾਨ ਰੱਖ ਲਿਆ?
ਦੋ ਦਿਨਾਂ ਦਾ
ਦੋ ਦਿਨ ਦਾ।
ਲੱਗਦਾ ਇਹ ਹੈਗਾ ਵੀ ਬਾਹਲੀ ਦੇਰ ਲਾਉਣੇ ਦਾ, ਜਿਹੜੇ ਹਿਸਾਬ ਨਾਲ ਸਮਾਨ ਚੱਕ ਲੈਂਦੇ ਆ। ਕੱਪੜੇ ਸਿਆਣ ਵਾਲੇ ਉਹੀ ਵਾਲੇ ਹੁੰਦੇ, ਕੋਟ ਕੋਟੀਆਂ ਕਿੰਨੇ ਹੋ।
ਉੱਥੇ ਜਾ ਕੇ
ਕੀ ਹੁੰਦੀ ਆ ਬਾਤ?
ਬਾਤ ਮੀਟ ਹੁੰਦੀ ਆ।
ਤੈਨੂੰ ਕਿਹਨੇ ਕਿਹਾ?
ਕੱਲ ਨੂੰ ਖਾ, ਕੱਲ ਨੂੰ ਬਣਾਵਾਂਗੇ ਉੱਥੇ ਤਾਜੋ।
ਤੂੰ ਆ ਡੈਡੀ ਆ ਕੈਪਸੂਲ ਤਾਂ ਪਏ ਨੇ ਪੰਜ।
ਠੀਕ ਆ।
ਕੈਪਸੂਲ ਨਹੀਂ ਲਿਆਉਣੇ, ਸੱਚ ਇੱਕ ਤਾਂ ਆ ਪੱਤਾ ਦੇਊਗਾ।
ਬਾਹਰ ਲਿਆ ਉਹਨਾਂ ਨੂੰ।
ਹੈਂ, ਤੇ ਇੱਕ ਅਮ, ਪੰਜ ਛੇ ਖੁਰਾਕਾਂ ਦੂਜੀਆਂ ਦੇਊਗਾ ਲੱਤਾਂ ਦੀਆਂ।
ਉਹ ਤਾਂ ਸਿੱਧਾ ਖੜ ਜਾਣਾ ਯਾਰ।
ਲੱਤਾਂ ਦੀਆਂ ਕਾਹਦੀਆਂ?
ਲੱਤਾਂ ਦੁਖਦੀਆਂ ਮੇਰੇ।
ਲੱਤਾਂ ਦੁਖਦੀਆਂ ਦੀਆਂ ਦਿੰਦਾ ਉਹ ਪੰਜ ਖੁਰਾਕ, ਉਹ ਪੰਜ ਛੇ।
ਰੀਬੂ, ਕਿੱਥੇ ਜਾ ਰਿਹਾ ਤੂੰ? ਦੱਸ ਹੁਣ।
ਆ
ਨਾਨੀ
ਕਹ ਬਾਪ,
ਜਾਓ ਫਿਰ,
ਕੋਲੇ।
ਕਹ ਬਾਪੂ ਦੇ ਬਾਪੂ ਦੇ ਸਹੁਰੀ।
ਪਵਾ ਲਓ ਕੋਟ। ਚਾਦਰ ਖੜਾ ਰਹਿ।
ਆਇਆ ਫਿਰ ਕਰਾਂ ਮੈਂ ਕਿਹਾ ਚੱਲਿਆ ਚੰਗਾ।
ਇਹਨੂੰ ਕਿੰਨਾ ਪਵਾਉਣਾ?
ਮੈਂ ਕਿਹਾ ਜਾਣਾ ਬਾਈ। ਮੰਮਾ ਨੂੰ ਲੈ ਕੇ ਜਾਣਾ ਕਿ ਨਹੀਂ? ਹੈਂ?
ਮੈਥੋਂ ਬਿਨਾਂ ਤੁਹਾਨੂੰ ਕੌਣ ਪੁੱਛੂ ਉੱਥੇ?
ਚੱਲ ਫਿਰ ਆ ਚੱਲ, ਕਰਾਂ ਕੱਪੜੇ ਪਾ।
ਕਹਿੰਦੇ ਰੀਬੂ ਆ ਗਿਆ ਤਾਂ ਇੱਥੋਂ ਹੀ ਕਰਾਉਣਾ ਨਾ ਵੀ ਉਹ ਨਾ ਬਾ।
ਜਲਦੀ।
ਇੱਕ ਬੋਲਣ ਜਿਵੇਂ ਫਰਾਂ ਜਿਹਾ ਨਹੀਂ ਹੁੰਦਾ, ਬੋਲਣ ਦੀ ਚੂਲੀ ਚ ਹੁੰਦੇ ਇੱਕ।
ਉਹ ਵੀ ਕਲਰ ਬਹੁਤ ਸੋਹਣਾ, ਗ੍ਰੇ ਕਲਰ।
ਨਹੀਂ ਨਹੀਂ।
ਅਮਨ, ਲੈਬ ਕੋਟ ਲਿਆ ਦੇ। ਛੱਤੀ ਨੰਬਰ, ਛੱਤੀ। ਵੱਡਾ ਸਾਈਜ਼ ਹੈ ਨਾ? ਵੱਡਾ ਸਾਈਜ਼। ਇਹ ਬਸ ਆ ਜਾਣਾ ਵਿੱਚ।
ਕਿਉਂ ਨਹੀਂ ਹੁੰਦਾ?
ਇਹ ਵੀ ਬਹੁਤ ਸੋਹਣਾ ਵਾ।
ਇੱਕ ਤਾਂ ਆਹ ਇੱਕ ਬਟਨ ਵਾਲਾ ਦੇ ਦੇ।
ਠੀਕ ਹੈ ਜੀ। ਬਟਨ ਵਾਲਾ ਤੇ।
ਇਹ ਚ ਕਲਰ ਆ ਬਾਕਸ ਸੀਗਾ ਇਹਦਾ।
ਹਾਂ, ਕਲਰ ਦੇਖ ਲਓ ਜੀ।
ਇਹਦਾ ਵੀ ਤਾਂ ਹੀ ਵੱਡੇ ਲਿਆਂਦਾ, ਉਹ ਕਹਿੰਦਾ ਵੀ ਮੂਰਲੇ ਸਾਲ ਚ ਆਊਗਾ ਤੇ ਮੈਂ ਅੱਜ ਤੱਕ ਇਹਨਾਂ ਲਗਾ ਲੂ ਲਾਈ ਹੋਣਾ।
ਆ ਮੰਮੀ ਅੰਦਰ ਹੀ ਰੱਖ ਲੈ।
ਇਹਦਾ ਸੂਟ ਕਿਸੇ ਦਾ ਹੋਰ ਹੀ ਚੱਕ ਲਿਆ ਤਾਂ।
ਵਧੀਆ ਆਉਣੀ ਜਿਹੜੀ ਮੇਰੇ ਕੰਮ ਆਜੂ ਮੇਰੇ ਆਈ ਆ।
ਬੜਾ ਸੋਹਣਾ ਉਹ ਵੀ
ਕਹਿੰਦੀ ਮੈਂ ਸੂਟ ਨਹੀਂ ਲਈ ਸੀ ਕੋਈ।
ਹੈ। ਮੈਂ ਕਹਿੰਦੀ ਦੀਦੀ, ਮੈਂ ਕਰੀ ਮੈਂ ਹਾਏ ਉਹਦਾ ਰੰਗ ਗਲਤ ਕਰਤਾ।
ਤੜਕੇ ਕਾਸ਼ ਵਰਗੇ ਲਿਆਉਣਗੇ, ਦੁਕਾਨ ਬੰਦ ਸੀ ਹੁਣ ਤਾਂ ਉਹਨੇ।
ਅਰੇ
ਇਹ ਇਹ ਇਹ
ਹੁਣ ਤਾਂ ਭਾਈ ਹੈ ਨਹੀਂ ਸੀ।
ਮਾਮੀ ਦੇ ਲੋਟ ਆ ਗਿਆ, ਮਾਮੀ ਜਾੜ ਲੂਗੀ।
ਮਾਮੀ ਦਾ ਤਾਂ ਆ ਗਿਆ, ਤੂੰ ਚੜ ਲਈ।
ਜਿਹਦੇ ਲੋਟ ਆ ਗਿਆ ਜਾੜ ਲੈ, ਕੋਈ ਚੱਕਰ ਨਹੀਂ।
ਆਹੋ ਆਹੋ, ਸਾਰੀਆਂ ਪਹਿਲਾਂ ਬਾਥਰੂਮ ਚ ਬਾਬਾ ਦੇਖ ਲਿਓ, ਬਾਹਰ ਨਿਕਲੀ ਜਾਏ।
ਆਹੋ, ਉਹਦੇ ਤੇ ਲੋਟ ਆ ਗਿਆ ਚੱਲ। ਆ ਤਾਂ ਗਾਹਾਂ ਨੂੰ ਵੀ ਆ ਜੂ ਇਹਦੇ।
ਤਾਂ ਹੀ ਉਹ ਕਹਿੰਦਾ ਤੂੰ ਮੂਹਰੇ ਲਿਆ।
ਓਏ, ਕੱਲੇ ਉੱਤਰ ਹੀ ਤੇ ਜਾ ਕੋਟੀ ਪੈ ਜਾਣੀ ਹੈਗੀ।
ਮੇਰਾ ਫੋਨ ਦੇ।
ਫੇਟੀ ਫੇਟਾ, ਓਏ
ਸਪੋਰਟੀ ਵਾਲਾ ਕੌਣ ਪਾਊਗਾ?
ਤੂੰ ਦੀਦੀ ਉਹ ਦੱਸ ਦੇ ਨਾ, ਮੈਂ ਜੱਦੀ ਸੋਚੀ ਜਾਂਦੀ ਬੈਠੀ।
ਫੇਟੀ ਫੇਟਾ।
ਆਹੀ ਸੀ ਵੀ ਸੁੱਕੀ ਹੋਈ।
ਆ ਬੜਾ ਸੋਹਣਾ ਲੱਗਦਾ ਕੱਲ ਮੈਨੂੰ ਸਭ ਤੋਂ ਵੱਧ।
ਨਾ ਨਾ, ਹੋਰ ਪੱਕੀ ਗੱਲ ਆ, ਚੱਲ ਮੰਨ ਲੈਂਦੇ ਆ।
ਤੇਰੀ ਸੁਣ।
ਕਿਵੇਂ?
ਫੋਟੋ ਉਹ ਦੇਖਿਆ ਸੀ
ਕਾਹਦੀ ਆ?
ਜੇ ਆਊਟਲੈਟ ਗਏ ਫਿਰ ਤਾਂ ਫੋਨ ਚੈੱਕ ਗਏ ਨਹੀਂ, ਗਏ ਨਹੀਂ।
ਨਾ ਸੌਂ ਲੱਗਿਆ ਆਪਣਾ।
ਮੈਨੂੰ ਉਹ ਮਨਿੰਦਰ ਵੀਰੇ ਦੇ ਕੰਮ।
ਐ ਵੀ ਗੱਲ ਪੜ
ਆਊਗਾ
ਸਾਰੇ ਚੱਕ ਕੇ ਟੋਕਰੇ 'ਚ ਪਾ ਦੇ ਪੁੱਤ, ਟੋਕਰੇ 'ਚ
ਲੈ ਦੋ।
ਆਊਗਾ।
ਪਾ ਦੇ, ਸਾਰੇ ਟੋਕਰੇ 'ਚ ਪਾ ਦੇ ਪੁੱਤ।
ਆ ਐ ਵੀ ਉਦੋਂ ਜ਼ਿਆਦਾ ਮੱਚਦਾ ਏ ਉਦੋਂ ਫਿਰ। ਉਹ ਸਿੱਟ ਦੇ।
ਕੋਈ ਨਾ, ਮੈਂ ਵੀ ਦਿੰਦੀ ਨਹੀਂ ਤੜਕੇ ਚਾਕਲੇਟ, ਚਾਕਲੇਟ ਲੈਣੀ
ਤੜਕੇ ਚਾਕਲੇਟ।
ਮੈਂ ਵੀ ਨਹੀਂ ਦਿੰਦੀ,
ਜਮਾ ਨਹੀਂ ਦਿੰਦੀ ਮੈਂ ਤਾਂ
ਜੇ ਤਾਂ ਲੈਣੀ
ਮੈਂ ਵੀ ਨਹੀਂ ਦਿੰਦੀ।
ਸਾਰਿਆਂ ਨੂੰ ਹੀ।
ਆ ਤਾਂ ਵਿੱਚ ਪਾ ਦੇ ਚਾਕਲੇਟ।
ਜਿਹੜਾ ਉਦੋਂ ਦਿੱਤੀ ਸੀ ਚਾਕਲੇਟ, ਦਿੰਦੀ ਨਹੀਂ ਤੈਨੂੰ ਮੈਂ ਜਮਾ ਵੀ।
ਲੈਣੀਆਂ ਲੈਣੀਆਂ ਨਹੀਂ ਇਹਨੇ ਦੇਣਾ, ਚਾਕਲੇਟ ਤਾਂ ਨਹੀਂ ਲੈਣੀਆਂ।
ਉਹ ਥੱਲੇ ਮਾਰਦੇ ਸੀ ਪੈ ਜਾਣਾ। ਵਿੱਚ ਪਾ ਦੇ ਜੇ ਚਾਕਲੇਟਾਂ ਲੈਣੀਆਂ। ਮੋਰਨਿੰਗ ਤੇਰੀ ਚੈਨ ਦਿਖਾਈ ਸੋਨੇ ਦੀ ਦਾ- ਨਾਨੀ ਨੂੰ।
ਐ ਨਹੀਂ ਪਤਾ ਆ ਵੀ ਛੱਡ ਦੇ।
ਕਿ ਨਾਨੀ ਬਾਪੂ ਨੂੰ ਨਹੀਂ ਕਰਾ ਕੇ ਦਿੱਤੀ ਦਾਦੀ ਨੇ।
ਦਾਦੀ ਨੇ ਪਾਪੂ ਨੂੰ ਨਹੀਂ ਦਿੱਤੀ ਜਾਣ।
ਤੈਨੂੰ ਦੇਤੀ ਹੈ।
ਪਾਪੂ ਦੇ ਕਿਹੜੇ ਕਲਰ ਦੀ ਚੈਨ ਆ? ਕਿਹਦੀ ਕਾਹਦੀ ਚੈਨ ਆ ਤੇਰੀ ਰੀਬੂ?
ਸੋਹਣੇ ਦੀ।
ਹੋਰ ਕੀ ਚੀਜ਼ ਹੁੰਦੀ ਹੈ ਸੋਨੇ ਦੀ?
ਨਾ।
ਆਹ ਚੱਲ ਕੋਈ ਨਾ, ਬਸ ਤੂੰ ਥੱਕ ਗਈ ਹੋਏਗੀ, ਆਪਦਾ ਕੰਮ ਕਰਤਾ
ਨਾ, ਮੈਂ ਥੱਕੀ ਨਹੀਂ। ਇਹਨਾਂ ਇਹ ਥੱਕ
ਤੂੰ, ਆਪਦਾ ਕੰਮ ਕਰਤਾ।
ਉਹ ਐਪੀ ਨੂੰ ਮਟਰ ਫੜਾਈ ਜਾਂਦਾ ਵੀ ਕੱਢ ਦੇ, ਫੋਨ ਤੇ ਲੱਗ ਗਿਆ।
ਥੱਕ ਗਏ।
ਓਏ ਝੋਲੀ ਚ ਧਰਤਾ ਡੋਂਗਾ।
ਆਵੇ ਆ, ਹੋਰ ਫੜਾਇਓ ਸਾਨੂੰ।
ਹਾਏ ਬਈ, ਠੰਡਾ ਠੰਡਾ ਲੱਗਣ ਲੱਗ ਗਿਆ।
ਹੋਰ ਫੜਾ। ਉਧਰ ਭੱਜ ਗਿਆ ਨਾ, ਹੀ ਥੱਕ ਗਈ ਹੋਈ।
ਇਹ ਤਾਂ ਮੰਗਾਈ ਤਾਂ ਕੱਲ ਦੇ ਜਾਂਦੇ ਆ, ਦਿਨੇ ਕੱਢੇ ਜਾਂਦੇ। ਬੇਬੇ ਵਰਗੀ ਵਿਹਲੀ ਬੈਠੀ ਸੀ ਵੀ ਦਿਨੇ ਕੱਢੀ ਜਾਓ।
ਲੱਤਾਂ ਸਿੱਧੀਆਂ ਕਰ।
ਬੇਬੇ ਨੂੰ ਹੁਣ ਵੀ ਕਹਿੰਦੇ ਉਹਨੂੰ ਵਿਹਲੀ ਹੋਈ ਸੁਣੂਗੀ, ਉਹ ਰਾਤ ਸੁੱਤੀ ਰਹਿ ਗਈ।
ਹੁਣ ਤਾਂ ਚੱਲ ਉਹ ਪੈ ਗਈ ਫਿਰ ਉਧਰ ਜਾ ਕੇ ਸੌਂ।
ਫਿਰ ਪਹਿਲਾਂ ਹੀ ਤੁਸੀਂ ਕਹਿਣਾ ਸੀ ਨਾ। ਮੁੰਡੇ ਦਾ ਪੂਰਾ ਜ਼ੋਰ ਲੱਗਿਆ ਪਿਆ। ਤਰਨੇ ਤੈਨੂੰ ਕੀ ਬਿਪਤਾ ਵੀ ਉੱਤੇ ਧਰ ਲੈ ਚ ਪਾ ਕੇ।
ਇਹ ਤਾਂ ਆਏ ਨੇ ਮਗਰੋਂ, ਉਦੋਂ ਬਾਅਦ ਚਲੇ ਗਏ।
ਉਹ ਕਹਿੰਦਾ ਜਿਵੇਂ ਉਵੇਂ ਹੀ ਕਰਨਾ ਪੈ ਰਿਹਾ।
ਇਹ ਇੱਕ ਇੱਕ ਦਾਣਾ ਐ ਵਿੱਚ ਸਾਰਿਆਂ ਦੇ ਛੱਡੇ ਨੇ।
ਮੰਮੀ, ਇੱਕ ਇੱਕ ਦਾਣੇ ਨਾਲ ਕੁਛ ਨਹੀਂ ਹੁੰਦਾ, ਇਹਨਾਂ ਸੋਚ ਵਿਚਾਲੇ ਸਾਡਾ ਧਰਿਆ ਹੋਇਆ ਰੁੱਗ ਭਰ ਕੇ ਸਾਫ ਮਟਰਾਂ ਦਾ।
ਫਿਰ ਬੱਚਾ ਰੁੱਸ ਜੂਗਾ, ਫਿਰ ਬੱਚਾ ਰੁੱਸ ਜੂਗਾ।
ਮਟਰ ਸਾਫ ਤੇ ਤਾਂ ਨਹੀਂ ਮੈਂ ਸੁੱਟੇ ਪਏ ਪੁੱਤ।
ਪ੍ਰੈਸ ਦੀ ਸਰਵਿਸ ਚੱਲ ਰਹੀ ਹੈ। ਮੇਰੀ ਲੈਸ ਤਾਂ ਨਾ ਮੂਰੀਆਂ ਤੋਂ ਟੁੱਟ ਗਈ।
ਆ ਦੇ ਕਿਹੜੀ ਲੈ
ਮੇਰੇ ਸੂਟ ਦੀ ਵੀ ਆ, ਮੇਰੀ ਸੀਮ ਹੀ ਲੱਗੀ ਪਈ ਮੈਨੂੰ ਲੱਗਦਾ ਔਰੇਂਜ ਤੇ।
ਪੂਰਾ ਠੀਕ ਆ ਵਧੀਆ।
ਮਾਸੀ ਐ ਪੂਰਾ ਦੇਖ ਦੇਖ ਕੇ ਕੱਢਦੀ ਵੀ ਕੋਈ ਮਟਰ ਚਲਿਆ ਨਾ ਜਾਵੇ।
ਆ ਦੇਖ ਲੈ ਹੋਰ।
ਸੇਵ ਕੀ ਕਹਿੰਦਾ, ਮੇਰੇ ਸਹੁਰਿਆਂ ਦੀ ਦਾਲ ਦੀ ਕੌਲੀਆਂ ਦੇ ਵਿੱਚ ਇੱਕ ਇੱਕ ਦਾਣਾ ਹੀ ਮਟਰਾਂ ਦਾ ਚਾਹੀਦਾ ਮੈਨੂੰ, ਬਾਹਲੇ ਲੋੜ ਨਹੀਂ ਕੱਢਣ ਦੀ। ਔਖੇ ਨਾ ਹੋਵੋ ਮੇਰੇ ਭੈਣ ਭਰਾਵੋ।
ਆਹ ਉਹਨੇ ਇੱਕ ਦਾਣਾ ਵੀ ਨਹੀਂ ਕੱਢਿਆ।
ਕਾਮੜਾ ਇੱਧਰ ਆਇਆ, ਬਹੁਤ ਦੇਖ ਲਿਆ ਫੋਨ।
ਆ ਰੀਵੂ ਆ ਗਿਆ ਹੁਣ ਤਾਂ ਕਰਕੇ।
ਹਾਏ ਹਾਏ,
ਉਹ ਭਈਆ।
ਬੱਚੇ ਨੇ
ਜਾ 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 ਜਾ।
ਬਾਗ ਜਾ, ਬਾਗ ਜਾ ਪੁੱਤ, ਲੈ।